ਆਏ ਹਾਏ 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 ਬਈ ਰੂਹ ਖੁਸ਼ ਹੋ ਗਈ ਯਾਰ ਸੱਚੀ ਯਾਰ ਰੂਹ ਖੁਸ਼ ਹੋ ਗਈ ਯਾਰ ਸੱਚੀ ਯਾਰ ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ ਜਿਨ੍ਹਾਂ ਦੀ ਸੇਲੀਆਂ ਨਹੀਂ ਹੈਗੀਆਂ ਉਹ ਵੀ ਆ ਕੇ ਖਾਣ ਮੁਹੰਮਦ ਇਹਨਾਂ ਦੇ ਇੱਕ ਵਾਰ ਇਹਨਾਂ ਦੇ ਰੋਜ਼ਾ ਦੇ ਮੁਹੰਮਦ ਬਹੁਤ ਟੇਸਟੀ ਨੇ ਵੀਰੇ ਸੱਚੀ ਸਰ ਆਏ ਰੋਜ਼ ਇਹ ਲੋਕਾਂ ਦੀ ਡਿਮਾਂਡ थी ਕਿ ਕੋਈ ਨਵੀਂ ਆਈਟਮ ਤਿਆਰ ਕਰੋ ਇਸ ਲਈ ਅਸੀਂ ਨੇ ਗੁਲਾਬ ਮੁਹੰਮਦ ਤਿਆਰ ਕੀਏ ਪੂਰੀ ਦੁਨੀਆ ਦੇ ਵਿੱਚ ਇਸ ਸਮੇਂ ਵੈਲੈਂਟਾਈਨਸ ਵੀਕ ਮਨਾਇਆ ਜਾ ਰਿਹਾ ਹੈ ਜਾਨੀ ਕਿ ਪ੍ਰੇਮੀ ਜੋੜਿਆਂ ਦਾ ਮਨਪੌਂਦਾ ਹਫਤਾ ਤੇ ਇਸ ਦੀ ਸ਼ੁਰੂਆਤ 7 ਫਰਵਰੀ ਤੋਂ ਜਾਨੀ ਕਿ ਰੋਜ਼ ਦੇ ਵਾਲੇ ਦਿਨ ਤੋਂ ਹੋ ਚੁੱਕੀ ਹੈ ਪਰ ਜੇਕਰ ਤੁਹਾਡਾ ਦਿਲ ਟੁੱਟਿਆ ਹੋਇਆ ਹੈ ਜਾਂ ਫਿਰ ਤੁਹਾਡੀ ਕੋਈ ਸਹੇਲੀ ਨਹੀਂ ਹੈ ਤਾਂ ਉਦਾਸ ਹੋਣ ਦੀ ਲੋੜ ਨਹੀਂ ਕਿਉਂਕਿ ਆਹ ਦੁਕਾਨਦਾਰ ਨੇ ਤੁਹਾਡੇ ਵੈਲੈਂਟਾਈਨਸ ਵੀਕ ਨੂੰ ਵਧੀਆ ਬਣਾਉਣ ਦਾ ਖਾਸ ਪ੍ਰਬੰਧ ਕਰ ਦਿੱਤਾ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਉਹ ਕਿਵੇਂ ਤਾਂ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਵੇਂ ਦਰਅਸਲ ਇਸ ਦੁਕਾਨਦਾਰ ਦੇ ਵੱਲੋਂ ਸਪੈਸ਼ਲ ਮੋਮੋਸ ਬਣਾਏ ਜਾ ਰਹੇ ਨੇ ਦੱਸਦੀ ਹੈ ਕਿ ਇਸ ਦੁਕਾਨਦਾਰ ਦੇ ਵੱਲੋਂ ਗੁਲਾਬ ਮੋਮੋਸ ਬਣਾਏ ਜਾ ਰਹੇ ਨੇ ਜੋ ਕਿ ਪ੍ਰੇਮੀ ਜੋੜਿਆਂ ਤੇ ਦਿਲ ਟੁੱਟੇ ਆਸ਼ਿਕਾਂ ਨੂੰ ਵੀ ਖੂਬ ਪਸੰਦ ਆ ਰਹੇ ਨੇ ਤੇ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਆ ਨੌਜਵਾਨ ਗੁਲਾਬ ਵਾਲੇ ਮੋਮੋਸ ਦਾ आनंद ਮਾਰ ਰਹੇ ਨੇ ਦੱਸ ਦਈਏ ਇਹ ਤਸਵੀਰਾਂ ਭਵਾਨੀਗੜ੍ਹ ਤੋਂ ਸਾਹਮਣੇ ਆਈਆਂ ਨੇ ਜਿੱਥੇ ਇੱਕ ਦੁਕਾਨਦਾਰ ਦੇ ਵੱਲੋਂ ਵੈਲੈਂਟਾਈਨਸ ਵੀਕ ਮੌਕੇ ਸਪੈਸ਼ਲ ਮੋਮੋਸ ਬਣਾਏ ਜਾ ਰਹੇ ਨੇ ਤੇ ਆਸ-ਪਾਸ ਦੇ ਲੋਕ ਇਸ ਨੂੰ ਜਿੱਥੇ ਪਸੰਦ ਕਰ ਰਹੇ ਨੇ ਉੱਥੇ ਹੀ ਦੂਜੇ ਸ਼ਹਿਰਾਂ ਤੋਂ ਵੀ ਆ ਕੇ ਲੋਕ ਇਹਨਾਂ ਮੋਮੋਸ ਦਾ ਸਵਾਦ ਚੱਕ ਰਹੇ ਨੇ ਤਾਂ ਆਓ ਫਿਰ ਤੁਹਾਨੂੰ ਵੀ ਸੁਣਾ ਦਿੰਦੇ ਆ ਦੁਕਾਨ ਤੇ ਬੈਠੇ ਮੁੰਡਿਆਂ ਦੇ ਦਿਲ ਦੀ ਗੱਲ ਹਾਂਜੀ ਭਈਆ ਕਹਿਣਾ ਮਾਫ ਸਰ ਮੇਰਾ ਨਾਮ ਦੁਰਗੇ ਸ਼ਿਆਦਾ ਬਈ की जी अपनी भवानीगढ़ में मोमोज की दुकान तो है सर आज दे है लोगों की डिमांड थी कि कोई नवी आइटम तैयार करो इसलिए हमने गुलाब मोमोज तैयार किए इसमें गुलाब डाला है और क्या क्या डाला इसमें सर इसमें सीक्रेट है मतलब बता नहीं सकते अच्छा जी ठीक है तो कैसा रिस्पॉन्स है लोगों को बहुत पसंद आ रहे हैं ये जड़े जुड़वाएँ हाँ वाइफ थे हस्बैंड हसबेंड वो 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 लोग बहुत पसंद कर रहे हैं अच्छा अच्छा कितने तो दिन तक चलेंगे ये सर चौदह तारीख तक चलेंगे चौदह तारीख तक ये गुलाब मोमो मिलेंगे जी सर ठीक है ठीक ठीक है है तो कहाँ कहाँ से आ रहे लोग खाने लोग स्पेशल आ रहे हैं पटियाले से आ रहे हैं इधर आ रहे हैं मानसा संगरूर लोग कितने रुपए की प्लेट है ये सर ये साठ रुपए की प्लेट है इसमें चार पीस हैं ठीक है जी सर ਹਾਂਜੀ ਬੱਜੀ ਕੀ ਨਾਮ ਤੁਹਾਡਾ ਨਾਡੀ ਹੈ ਵੀਰੇ ਮੇਰਾ ਨਾਮ ਅ ਵੀਰ ਜੀ ਅੱਜ ਰੋਸਟੇ ਆ ਅੱਜ ਰੋਜ਼ ਦੇ ਦਿਨ ਤੁਸੀਂ ਇੱਥੇ ਸਪੈਸ਼ਲ ਪੁਣੀਗੜ ਮੋਮੋਸ ਖਾਣ ਆਏ ਹੋ ਰੋਜ਼ ਵਾਲੇ ਤਾਂ ਬਹੁਤ ਦੇਸ਼ ਲੱਗਿਆ ਕਿ ਕਿਵੇਂ ਪਤਾ ਲੱਗੇ ਇਸ ਤਰ੍ਹਾਂ ਮੈਂ ਕਹਣਾ ਵੀਰੇ ਯਾਰ ਪੋਸਟਰ ਵੇਖਿਆ ਸੀ ਵੀਰੇ ਆਪਾਂ ਨੇ ਠੀਕ ਹੈ ਤੇ ਸੇਲੀ ਦਾ ਕੋਈ ਹੈਗੀ ਨਹੀਂ ਦੀ ਤੇ ਵੀਰਾ ਇੱਥੇ ਰੋਜ਼ਡੇ ਮਣਾਉਣ ਆ ਗਏ ਆਪਾਂ ਮੋਮੋ ਜਨ ਨਾਲ ਅੱਛਾ ਵਧੀਆ ਲੱਗਿਆ ਮੋਮੋ ਜੀ ਬਹੁਤ ਟੇਸਟੀ ਨੇ ਰੋਜ਼ ਹੀ ਸਾਈਕਲ ਸਾਈਕਲ ਲਿਆ ਤੁਸੀਂ ਮੋਮੋਸ ਦਾ ਹਾਂ ਹਾਂ ਵੀਰੇ ਬਹੁਤ ਟੇਸਟੀ ਮੋਮੋਸ ਨੇ ਹਾਂ ਹਾਂਜੀ ਅੱਛਾ ਅੱਛਾ ਤੇ ਬਹੁਤ ਵਧੀਆ ਲੱਗਿਆ ਆਪਾਂ ਹੁੰਦਾ ਇਹਨਾਂ ਨਾਲ ਹੀ ਰੂਹ ਖੁਸ਼ ਹੋ ਗਈ ਆਪਣੀ ਦਾ ਕਿੱਥੋਂ ਆਏ ਬਾਜੀ ਹਾਂਜੀ ਮੇਰਾ ਪਿੰਡ ਵਿਜਲ ਵਿਜਲਪੁਰਾ ਵੀਰੇ ਮੇਰਾ ਲੋਕਲ ਪਵਾਨੀਗੜ੍ਹ ਵਿੱਚ ਨਾਲ ਕੇ ਰਹਿੰਦਾ ਮੈਂ ਟੇਸਟ ਬਹੁਤ ਘੈਂਟ ਆ ਵੀਰੇ ਯਾਰ ਹੁਣ ਤਾਂ ਟੇਸਟ ਨਾਲ ਹੀ ਟਾਈਮ ਪਾਸ ਕਰਿਆ ਫਿਰ ਹੁਣ ਕਰਨਾ ਵੀ ਕੀ ਆਪਾਂ ਨੇ ਤਾਂ ਰੋਜ਼ ਦੇ ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਹਾਂ ਹਾਂ ਰੋਜ਼ ਦੇ ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਆਪਾਂ ਹੁਣ ਸੇਲੀ ਤਾਂ ਹੈ ਨਹੀਂ ਕੋਈ ਆਹੀ ਕੁਝ ਕਰਨਾ ਆਪਾਂ ਨੇ ਹੋਰ ਤਾਂ ਕੀ ਆ ਜੀ ਜੀ ਅੱਜ ਕੀ ਨਾਮ ਬੋਲਦਾ ਵੀਰੇ ਮੇਰਾ ਨਾਮ ਗੌਰਵ ਹੈ ਮੈਂ ਪਟਿਆਲੇ ਤੋਂ ਆਇਆ ਇੱਥੇ ਸਪੈਸ਼ਲ ਮੈਂ ਇਹਨਾਂ ਦੇ ਪੋਸਟਰ ਦੇਖਿਆ ਸੀਗਾ ਵੀਰੇ ਆਪਣੇ ਫਰੈਂਡ ਵੀ ਖਾ ਕੇ ਗਏ ਨੇ ਇੱਥੇ ਮੁਹੰਮਦ ਵਗੈਰਾ ਇਹਨਾਂ ਦੇ ਰੋਜ਼ ਵਾਲੇ ਮੁਹੰਮਦ ਬਹੁਤ ਟੇਸਟੀ ਨੇ ਵੀਰੇ ਸੱਚੀ ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ ਜਿਨ੍ਹਾਂ ਦੀ ਸਹੇਲੀਆਂ ਨਹੀਂ ਹੈਗੀਆਂ ਉਹ ਵੀ ਆ ਕੇ ਖਾਣ ਮੁਹੰਮਦ ਇਹਨਾਂ ਦੇ ਇੱਕ ਵਾਰ ਇਹਨਾਂ ਦੇ ਮੁਹੰਮਦ ਸੱਚੀ ਬਾਈ ਬਹੁਤ ਟੇਸਟੀ ਨੇ ਠੀਕ ਹੈ ਠੀਕ ਹੈ ਤਾਂ ਕਿੱਥੇ ਦੁਕਾਨ ਕਿੱਥੇ ਇਹ ਵੀਰੇ ਬਲਿਆਰ ਰੋਡ ਤੇ ਦੁਕਾਨ ਆ ਸ਼ਿਵਮ ਯਾਦਮ ਮੁਹੰਮਦ ਜ਼ੀਦਾਮ ਤੇ ਪਰ ਦੇਖ ਕੇ ਸਜਾਵਟ ਦੇਖ ਕੇ ਵਧੀਆ ਲੱਗਿਆ ਬਹੁਤ ਵਧੀਆ ਲੱਗਿਆ ਵੀਰੇ ਸਜਾਵਟ ਦੇਖ ਕੇ ਇਹਨਾਂ ਨੇ ਵਧੀ ਬਹੁਤ ਖੁਸ਼ ਹੁੰਦੀ ਹੈ ਰੂਹ ਅੱਛਾ ਹਾਂ ਮੇਰੇ ਰੂਹ ਪੂਰੀ ਖੁਸ਼ ਹੋ ਰਹੀ ਹੈ ਜੀ ਅੱਜ ਇਹਨਾਂ ਨੂੰ ਦੇਖ ਕੇ ਮਮਸਾਂ ਨੂੰ ਬਸ ਜੀ ਲੱਗਿਆ ਪਿਆ ਵਾ ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਜਾਂ ਛੇਲੀ ਨਹੀਂ ਹੈਗੀ ਉਹ ਵੀ ਆ ਮਮਸਾਂ ਨਾਲ ਆ ਕੇ ਟਾਈਮ ਪਾਸ ਕਰੋ ਮੈਂ ਵੀਰੇ ਫੁੱਲ ਪਲੇਟ ਖਾ ਲਈ ਹੁਣ ਤੱਕ ਦੂਜੀ ਪਲੇਟ ਦੇਣ ਆ ਰਹੇ ਨੇ ਜੀ ਹੁਣ ਉਹ ਹਾਂਜੀ ਤਾਂ ਤੁਹਾਨੂੰ ਕਿਵੇਂ ਲੱਗੀ ਫਿਰ ਦੁਕਾਨਦਾਰ ਦੀ ਇਹ ਸੁਗਾਤ ਕਮੈਂਟ ਕਰਕੇ ਜਰੂਰ ਦੱਸਣਾ ਭਵਾਨੀ ਘਰ ਤੋਂ ਰਜੀਵ ਸ਼ਰਮਾ ਦੀ ਰਿਪੋਰਟ ਡੇਲੀ ਪੋਸਟ ਪੰਜਾਬੀ